ਫਿਰੋਜ਼ਪੁਰ ਦੀ ਸੀਆਈਏ ਸਟਾਫ ਪੁਲਿਸ ਨੇ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਬੱਤੀ ਬੋਰ ਦੇ ਪਿਸਤੌਲ ਅਤੇ ਇੱਕ ਬਰੇਟਾ ਇਟਲੀ ਨਾਜਾਇਜ਼ ਹਥਿਆਰ ਵੀ ਬਰਾਮਦ ਕੀਤਾ ਹੈ, ਜਿਨ੍ਹਾਂ ਖਿਲਾਫ ਪਹਿਲਾਂ ਵੀ ਐਨਡੀਪੀਐਸ, ਲੁੱਟਖੋਹ ਅਤੇ ਅਸਲਾ ਦੇ ਕਈ ਮਾਮਲੇ ਦਰਜ ਨੇ। ਇਹ ਜਾਣਕਾਰੀ ਐਸਪੀਡੀ ਰਣਧੀਰ ਕੁਮਾਰ ਦੇ ਵੱਲੋਂ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਅਸਲਾ ਕਿੱਥੋਂ ਲਿਆਂਦਾ ਗਿਆ ਤੇ ਇਹਨਾਂ ਦੇ ਕੋਲ ਹੋਰ ਕਿੰਨੇ ਹਥਿਆਰ ਹਨ, ਇਸ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਸਰ, ਇਹ ਜਿਹੜੇ ਵੈਪਨ ਹੈ, ਇਹ ਕਿੰਨੇ ਵੈਪਨ ਫੜੇ ਆ, ਕਿੰਨੇ ਬੰਦੇ ਅਹ, ਕਾਬੂ ਕੀਤੇ ਗਏ ਹੈਗੇ ਆ, ਇਹ ਵੈਪਨ ਕਿੱਥੇ ਜਾ ਰਹੇ ਸੀ ਔਰ ਕੀ ਹੈਗਾ ਸਰ ਸਾਰਾ ਮਾਮਲਾ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੀ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ, ਜਿਹੜੇ ਮਾੜੇ ਅਨਸਰਾਂ ਹੈਗੇ, ਉਸ ਵਿੱਚ ਡੀਐਸਪੀ ਡੀ ਸ੍ਰੀ ਬਲਕਾਰ ਜੀ ਤੇ ਸੀਆਈਏ ਇੰਚਾਰਜ ਸ੍ਰੀ ਮੋਹਿਤ ਜੀ ਦੀ ਟੀਮ ਨੂੰ ਇੱਕ ਵੱਡੀ ਕਾਮਯਾਬੀ ਮਿਲੀ, ਜਦ ਦੋ ਪਿਸਟਲ ਬੱਤੀ ਬੋਰ ਤੇ ਇੱਕ ਪਿਸਟਲ ਜਿਹੜਾ ਹੈਗਾ ਬਰੇਟਾ ਪਿਸਟਲ ਇਟਲੀ ਨੌਂ ਐਮਐਮ ਦਾ, ਨਾਲ ਜਿੰਦਾ ਰੌਂਦ ਵੀ ਸੀ, ਉਹਦੇ ਨਾਲ ਜਿਹੜੇ ਹੈਗੇ ਚਾਰ ਮਾੜੇ ਅਨਸਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਨਾਮ ਹੈਗੇ ਸੁਖਪ੍ਰੀਤ, ਇਕਬਾਲ, ਮੇਵਾ ਤੇ ਲਵਪ੍ਰੀਤ। ਇਹਨਾਂ ਤੇ ਪਹਿਲੇ ਵੀ ਵਾਹਵਾ ਸੈਕਸ਼ਨਾਂ ਵਿੱਚ ਪਹਿਲੇ ਵੀ ਇਹਨਾਂ ਤੇ ਅੱਡ ਅੱਡ ਪਰਚੇ ਦਰਜ ਨੇ। ਨਾਲ ਇਸੀ ਸਾਲ ਇੱਕ ਅਠਾਸੀ ਬਟਾ ਚੌਵੀ ਮੱਖੂ ਦਾ ਮੁਕੱਦਮਾ ਸੀਗਾ ਤਿੰਨ ਸੌ ਸੱਤ ਜਾਂ ਇੱਕ ਸੌ ਨੌ ਬੀਐਨਐਸਐਸ ਦਾ, ਉਹ ਵੀ ਇਹਨਾਂ ਤੇ ਦਰਜ ਸੀ। ਤੇ ਇਹਦੇ ਖਿਲਾਫ ਜਿਹੜਾ ਹੈਗਾ ਤਲਵੰਡੀ ਬਾਈ ਥਾਣੇ ਵਿੱਚ ਮੁਕੱਦਮਾ ਨੰਬਰ ਬਿਆਲੀ ਪੱਚੀ ਆਰਮਸ ਐਕਟ ਦੇ ਤਹਿਤ ਦਰਜ ਕੀਤਾ ਗਿਆ ਹੈ। ਹੁਣ ਤਫਤੀਸ਼ ਹੋ ਰਹੀ ਹੈ, ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਗਿਆ ਹੈ। ਇਹ ਜਿਹੜੇ ਹਥਿਆਰ ਹੈਗੇ ਨਾਜਾਇਜ਼ ਕਿੱਥੋਂ ਲੈ ਕੇ ਆਏ ਸੀ ਤੇ ਹੁਣ ਇਹ ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਲਈ ਫਿਰ ਰਹੇ ਸੀ। ਜੀ
ਸਰ, ਕਿੱਥੋਂ ਦੇ ਰਹਿਣ ਵਾਲੇ ਨੇ ਸਰ?
ਆ ਜਿਹੜਾ ਹੈਗਾ ਸੁਖਪ੍ਰੀਤ ਜਿਹੜਾ ਹੈਗਾ ਉਹ ਰਹਿਣ ਵਾਲਾ ਹੈਗਾ ਬਸਤੀ ਮਾਛੀਆਂ ਵਾਲਾ ਦਾ, ਜਿਹੜਾ ਇਕਬਾਲ ਹੈਗਾ ਉਹ ਸੱਤੂ ਵਾਲਾ ਥਾਣਾ ਸਦਰ ਜੀਰਾ ਦਾ, ਜਿਹੜਾ ਮੇਵਾ ਸਿੰਘ ਹੈ ਉਹ ਮੱਖੂ ਰੋਡ ਜੀਰਾ ਥਾਣਾ ਸਿਟੀ ਜੀਰਾ ਦਾ, ਜਿਹੜਾ ਲਵਪ੍ਰੀਤ ਹੈਗਾ ਉਹ ਵਾਸੀ ਕਿਸ਼ਨ ਦੀ ਹੱਟੀ ਵਾਲੀ ਗਲੀ ਬਸਤੀ ਮਾਛੀਆਂ ਵਾਲੀ ਜੀਰਾ ਦਾ ਰਹਿਣ ਵਾਲਾ ਹੈ।
ਇਹ ਕਿਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦੇਣਾ?
ਇਹ ਤਾਂ ਦੇਖੋ ਹੁਣ ਪੁਲਿਸ ਰਿਮਾਂਡ ਲਿੱਤਾ ਗਿਆ ਹੈ, ਹੁਣ ਤਫਤੀਸ਼ ਚੱਲ ਰਹੀ ਹੈ, ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ, ਫਿਰ ਤੁਹਾਨੂੰ ਜਿਹੜਾ ਹੈਗਾ ਅਸੀਂ ਦੱਸ ਸਕਦੇ ਹਾਂ।
ਸਰ, ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ?
ਇਹਨਾਂ ਤੋਂ ਪਹਿਲੇ ਵੀ ਵਾਹਵਾ ਮੁਕੱਦਮੇ ਦਰਜ ਹੈ। ਜਿਹੜਾ ਸੁਖਪ੍ਰੀਤ ਹੈ ਉਸ ਤੇ ਪਹਿਲੇ ਛੇ ਮੁਕੱਦਮੇ ਦਰਜ ਹੈ, ਐਨਡੀਪੀਐਸ ਦੇ ਵੀ, ਖੋਹ ਦੇ ਵੀ ਤੇ ਤਿੰਨ ਸੌ ਸੱਤ ਦੇ ਵੀ। ਜਿਹੜਾ ਇਕਬਾਲ ਹੈ ਉਸ ਤੇ ਪਹਿਲਾਂ ਦੋ ਮੁਕੱਦਮਾ ਦਰਜ ਹੈ, ਐਨਡੀਪੀਐਸ ਦਾ ਤੇ ਤਿੰਨ ਸੌ ਸੱਤ ਦਾ।
ਸਰ, ਸਰ, ਜਿਹੜੇ ਵੈਪਨ ਹੈਗੇ ਆ, ਇਹ ਕਿੱਥੋਂ ਲੈ ਕੇ ਆਂਦੇ ਸੀਗੇ ਔਰ ਇਸ ਵੈਪਨਾਂ ਨਾਲ ਕੀ ਵਾਰਦਾਤ ਜਿਹੜੀ ਆ ਉਹ ਹੋਣੀ ਸੀਗੀ, ਇਸ ਦੇ ਬਾਰੇ ਪਤਾ
ਹਾਂਜੀ। ਹਜੇ ਤਫਤੀਸ਼ ਉਹਦੀ ਚੱਲ ਰਹੀ ਹੈ, ਪੁਲਿਸ ਰਿਮਾਂਡ ਲਿੱਤਾ ਗਿਆ, ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਬਟ ਜਿਹੜੇ ਹੈਗੇ ਵੈਪਨ ਹੈ ਉਹ ਨਾਜਾਇਜ਼ ਨੇ, ਬੱਤੀ ਬੋਰ ਦੇ ਦੋ ਪਿਸਟਲ ਨੇ ਤੇ ਇੱਕ ਪਿਸਟਲ ਜਿਹੜਾ ਮਾਰਕਾ ਪਿਟੇਰੋ ਬਰੇਟਾ ਇਟਲੀ ਦਾ ਮੇਡ ਇਨ ਲੱਗਦਾ ਹੈ, ਜੋ ਇੰਪੋਰਟਡ ਜਿਹਾ ਲੱਗਦਾ ਹੈ। ਇਹਦੀ ਪੂਰੀ ਡੂੰਘਾਈ ਨਾਲ ਤਫਤੀਸ਼ ਚੱਲ ਰਹੀ ਹੈ, ਇਹ ਇੰਪੋਰਟਡ ਵੈਪਨ ਕਿੱਥੋਂ ਲੈ ਕੇ ਆਏ ਸੀ ਤੇ ਹੁਣ ਕਿਹੜੀ ਵਾਰਦਾਤ ਦੇਣਾ ਚਾਹੁੰਦੇ ਸੀ।
ਸਰ, ਇਹਨਾਂ ਦੇ ਮਗਰ ਕੌਣ ਹੈਗਾ ਜੀ, ਇਸ ਦੇ ਬਾਰੇ ਪਤਾ ਲੱਗ ਪਾ ਰਿਹਾ ਹੈਗਾ ਕਿ ਇਹਨਾਂ ਦੇ ਮਗਰ ਕਿੰਦਾ ਚੱਲ ਰਿਹਾ ਦਿਮਾਗ ਜਾਂ ਇਹ ਮੇਨ ਹੈਗੇ ਨੇ?
ਹੁਣ ਡੂੰਘਾਈ ਨਾਲ ਪੁੱਛਗਿੱਛ ਚੱਲ ਰਹੀ ਹੈ, ਅਸੀਂ ਆਹ ਵੀ ਪਰਦਾਫਾਸ਼ ਕਰਾਂਗੇ ਕਿ ਇਹ ਕੱਲਾ ਗੈਂਗ ਸੀ ਜਾਂ ਇਹਦੇ ਪਿੱਛੇ ਹੋਰ ਵੀ ਕੋਈ ਸਰਗਨਾ ਸੀ ਜਾਂ ਹੋਰ ਵੀ ਕੋਈ ਮਾਸਟਰਮਾਈਂਡ ਸੀ ਇਹਦੇ ਪਿੱਛੇ। ਇਹ ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆਊਗੀ।
ਸਰ, ਵੈਪਨ ਤੋਂ ਬਗੈਰ ਹੋਰ ਵੀ ਕੁਝ ਬਰਾਮਦ ਹੋਇਆ?
ਵੈਪਨ ਕੇ ਇਲਾਵਾ ਜਿਹੜਾ ਹੈਗਾ ਇੱਕ ਕਾਰ ਆਈ ਟਵੰਟੀ ਬਰਾਮਦ ਹੋਈ ਹੈ, ਨਾਲ ਜਿੰਦਾ ਰੌਂਦ ਵੀ ਬਰਾਮਦ ਹੋਏ ਨੇ।
ਕਿੰਨੇ ਦੋਸ਼ੀ ਫੜੇ ਸਰ?
ਟੋਟਲ ਚਾਰ ਦੋਸ਼ੀ ਫੜੇ।